ਤਿਆਰੀਆਂ ਹੋ ਗਈਆਂ ਨਾ?
ਹੋਰ, ਚੱਲੇ ਪੂਨੇ ਨੂੰ।
ਬੰਬਾ ਪੂਨਾ ਸਾਰੇ ਦੇਖੂਗੇ। ਇੱਧਰ ਸਮਾਨ ਰੱਖ ਹੋ ਗਿਆ। ਸਾਨੂੰ ਲੈ ਕੇ ਨਹੀਂ ਚੱਲੇ।
ਵੱਡਾ ਜਲ, ਵੱਡਾ ਜਲ ਨਹੀਂ ਸੀਗਾ।
ਇੰਨਾ ਰੋਣਕਾ ਤਾਂ ਚੜਿਆ। ਇਹ ਪ- ਇਹ ਬੰਬੇ ਨੂੰ ਚੱਲੇ ਆ ਕਿਤੇ। ਉਹ ਨਾਨੀ ਵੀ ਰੋਈ ਜਾਂਦੀ ਤੇ ਉਹ ਵੀ ਰੋਈ ਜਾਂਦੇ ਉਹਨੂੰ ਰੋਣ ਨੂੰ। ਹਾਂ, ਮੈਂ ਤਾਂ ਨਹੀਂ ਰੋਂਦੀ। ਹਾਂ, ਕੀ ਹੋਇਆ? ਨਾਲ ਜਾਣਾ ਸੀ?
ਕੋਈ ਤਾਂ ਬਾਅਦ ਚ ਭੇਜਣਾ।
ਮੰਮੀ ਉੱਥੇ ਰੋਈ ਜਾਂਦੀ ਬੰਬੇ ਨੂੰ ਜਾਣ ਦੇ ਚੱਕਰਾਂ 'ਚ। ਉਹਨਾਂ ਨੂੰ ਦੇਖੋ ਵੀ ਤੁਹਾਨੂੰ ਲੋਹੜੀ ਇੱਥੇ ਪਾਉਣੀ ਚਾਹੀਦੀ, ਸਾਡੇ ਨਿਆਣੇ ਰਵਾਉਣ ਡਏ ਤੁਸੀਂ।
ਮੈਂ ਉੱਥੇ ਟੰਗੀ ਮੋਟਰਸਾਈਕਲ।
ਅੱਛਾ, ਸਾਨੂੰ ਨਹੀਂ ਖੜਨਾ। ਜਾਣ ਲੱਗੇ ਭਾਈ, ਫੈਮਿਲੀ ਫੋਟੋ ਹੋਣ ਲੱਗੀ ਆ। ਨਿਆਣੇ ਮੇਰੇ ਰੋਈ ਜਾਂਦੇ, ਬੱਬਲ ਵੀ ਤੂੰ ਲੋਹੜੀ ਇੱਥੇ ਪਾਉਂਦਾ ਤਾਂ ਮੇਰੇ ਨਿਆਣੇ ਤਾਂ ਖੁਸ਼ ਹੁੰਦੇ। ਹਰਪ੍ਰੀਤ ਤੇ ਚੱਕੋਵਾਲ ਦੀ ਜ਼ਿੰਮੇਵਾਰੀ ਭਾਈ ਸਾਡੇ ਤੇ ਝਾਵਾਂ ਦੀ ਆ, ਅਸੀਂ ਕਿਤੇ ਜਾ ਸਕਦੇ। ਫੁੱਫੜ ਜੀ ਰੋਣਾ ਨਹੀਂ, ਉਥੋਂ ਆਉਣ ਲੱਗਿਆ ਨੇ ਵੀ ਤਾਂ ਇੱਥੋਂ ਜਾਣ ਲੱਗਿਆ ਨੇ ਵੀ। ਫੁੱਫੜ ਸਾਡਾ ਬਹੁਤ ਥੋੜੇ ਦਿਲ ਦਾ ਆ, ਬਹੁਤ ਜਲਦੀ ਇਮੋਸ਼ਨਲ ਹੋ ਜਾਂਦੇ। ਉਹਨਾਂ ਦੀ ਬੱਸ ਆ ਗਈ, ਉਹਨਾਂ ਦਾ ਤਾਂ ਆਪਣਾ ਰੋਣ ਨੂੰ ਬਹੁਤ। Bye bye. ਹਾਂ, ਚੰਗਾ ਬਾਏ ਸ਼ਿੰਦੀ।
ਫੋਟੋ ਖਿੱਚ ਲਈ ਉਹਨੇ।
ਮਾੜੀ ਕਰਕੇ ਚੱਲੇ, ਸਾਨੂੰ ਛੱਡ ਚੱਲੇ ਆ, ਸਾਨੂੰ ਛੱਡ ਚੱਲੇ ਆ।